ਰੇਟ ਮਿਲਣਾ ਸਿਰਫ ਇਹਦਾ 125 ਰੁਪਏ ਦਾ।
ਸੂਟ
150 ਰੁਪਏ ਦਾ ਸੂਟ, ਚੁੰਨੀ ਨਾਲ ਪ੍ਰਿੰਟਡ, ਕਢਾਈ ਵਾਲਾ ਦੁਪੱਟਾ, 310 ਰੁਪਏ ਦਾ ਸੂਟ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ।
ਸੂਟ ਹੋ 2000 2500 ਦਾ।
2025 ਆਪਾਂ ਤੁਹਾਨੂੰ ਦੇਣਾ 695 ਰੁਪਏ ਦੇ ਵਿੱਚ। ਪੈਂਟਾਂ ਸ਼ਰਟਾਂ ਵੀ 100, 100, 125 ਤੋਂ ਸਟਾਰਟ ਹੋ ਕੇ ਸਾਰੇ ਘਰਾਂ ਦੀ ਮਿਲਣਗੀਆਂ। ਕੁੜਤਾ ਪਜਾਮਾ ਮਿਲ ਜਾਏਗਾ 125 ਰੁਪਏ ਤੋਂ। ਰੇਟ ਮਿਲਣਾ ਸਿਰਫ ਤੁਹਾਨੂੰ 525 ਰੁਪਏ ਦਾ। 250 ਰੁਪਏ ਦਾ ਸਾਰਾ ਹੈਂਡ ਵਰਕ ਦਾ ਸੂਟ ਕੀਤਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਤੁਸੀਂ। ਜਿਹੜਾ ਮਰਜ਼ੀ ਸੂਟ ਇਹ ਵਾਲਾ ਲੈ ਕੇ ਜਾਣਾ, ਇਹ ਲੈ ਜਾਓ। ਕੈਟਲੌਗ ਲੈ ਕੇ ਜਾਣਾ, ਇਹ ਵਾਲਾ ਕੈਟਲੌਗ ਲੈ ਜਾਓ। ਰੇਟ ਮਿਲਣਾ ਸਿਰਫ ਇਹਦਾ 195 ਰੁਪਏ ਦਾ। ਪਿਓਰ ਕਾਟਨ ਦੀ ਸਲਵਾਰ, 2.5 ਮੀਟਰ ਸ਼ਰਟ, 2.5 ਮੀਟਰ ਸਲਵਾਰ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ।
ਹਾਂਜੀ,
ਸਿਰਫ ਰੇਟ ਮਿਲਣਾ ਜੀ 190 ਰੁਪਏ ਦਾ।
ਅੱਜ ਅਸੀਂ ਪਹੁੰਚੇ ਹੋਏ ਹਾਂ ਸਚਿਦਾਨੰਦ ਸਿਲਕ ਸਟੋਰ ਲੁਧਿਆਣਾ ਵਿਖੇ ਤੇ ਵੀਰ ਹੋਰਾਂ ਨੇ ਗਰਮੀਆਂ ਦੇ ਕੱਪੜੇ ਤੇ ਭਾਰੀ ਸੇਲ ਲਾਈ ਹੋਈ ਹੈ ਤੇ ਅੱਜ ਤੁਹਾਨੂੰ ਸੋਹਣੇ ਸੋਹਣੇ ਸੂਟ ਆ ਜਿਹੜੇ ਅੱਧੇ ਤੋਂ ਵੀ ਘੱਟ ਰੇਟਾਂ ਤੇ ਦਵਾਉਣੇ ਆ। ਵੀਰੇ ਸਤਿ ਸ਼੍ਰੀ ਅਕਾਲ, ਕੀ ਆਫਰ ਲਾਤੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਭੈਣ ਭਰਾਵਾਂ ਨੂੰ ਜੋ ਰੇਟਾਂ 'ਚ ਕੱਪੜੇ ਦੇਣੇ ਆ ਨਾ ਹੋਲਸੇਲ ਦੇ ਵਿੱਚ, ਉਹਨਾਂ ਦਾ ਖੁਦ ਹੈਰਾਨ ਹੋ ਜਾਣਗੇ ਕਿ ਕੀ ਰੇਟਾਂ 'ਚ ਕੱਪੜਾ ਮਿਲਦਾ ਪਿਆ ਹੋਲਸੇਲ ਦੇ ਵਿੱਚ।
ਹਾਂਜੀ ਵੀਰੇ, ਲਓ ਫਿਰ ਦਿਖਾਓ ਜਲਦੀ।
ਆਫਰ ਤਾਂ ਦਵਾਂਗੇ ਦਵਾਂਗੇ, ਜਿਹੜਾ ਬਾਜ਼ਾਰ 'ਚ 250 250, 200-200 ਵੇਚਦੇ ਨੇ, ਉਹ ਵਾਲੇ ਕੱਪੜੇ ਤੁਹਾਨੂੰ ਦਵਾਂਗਾ ਬੜੇ ਹੀ ਸਸਤੇ ਰੇਟਾਂ ਦੇ ਵਿੱਚ। ਜਿਹੜੇ ਮੇਰੇ ਭੈਣ ਕੰਮ ਸ਼ੁਰੂ ਕਰਨਾ, ਜਿਹੜੇ ਕਰਦੇ ਪਏ ਨੇ, ਧਮਾਕੇ ਹੋਣਗੇ।
ਬੜੇ ਸਸਤੇ ਵੀਰੇ।
ਬਸ ਤੁਸੀਂ ਦੇਖ ਲਓ, ਇਹੋ ਜਿਹੀ ਵੈਰਾਈਟੀ, ਤੁਹਾਡਾ ਮਨ ਖੁਸ਼ ਹੋ ਜਾਏਗਾ। ਪਹਿਲਾਂ ਆਰਟੀਕਲ ਦੇਖੋ ਤੁਸੀਂ, ਚੈੱਕ ਕਰੋ।
ਹਾਂਜੀ ਵੀਰੇ, ਬਹੁਤ ਪਿਆਰਾ ਕਲਰ ਹੈ।
ਇਹ ਮਾਈਕਰੋ ਕਾਟਨ ਦਾ ਸੂਟ ਜੀ, ਆਲ ਓਵਰ ਮਾਈਕਰੋ। ਜਿਹੜਾ ਕੱਪੜਾ ਜਿਹੜੀ ਕੁਆਲਿਟੀ ਹੋਏਗੀ, ਉਹੀ ਇਮਾਨਦਾਰੀ ਵਾਲੇ ਰੇਟ ਤੇ ਇਮਾਨਦਾਰੀ ਕੁਆਲਿਟੀ ਮਿਲਣੀ ਸਾਡੇ ਕੋਲ। ਆਲ ਓਵਰ ਸੂਟ, 5 ਮੀਟਰ ਕੱਟ ਪੂਰੀ, ਤੇ ਡਿਜ਼ਾਈਨ ਦੇਖੋ ਕਿੰਨੇ ਮਿਲ ਜਾਣੇ ਇਹਦੇ ਵਿੱਚ ਤੁਹਾਨੂੰ।
ਹਾਂਜੀ,
ਰੇਟ ਮਿਲਣਾ ਸਿਰਫ ਇਹਦਾ 125 ਰੁਪਏ ਦਾ।
125 ਰੁਪਏ ਦਾ 5 ਮੀਟਰ ਸੂਟ ਵੀਰੇ,
5 ਮੀਟਰ ਸੂਟ 125 ਰੁਪਏ ਦਾ। ਡਿਜ਼ਾਈਨ ਚੈੱਕ ਕਰੋ, ਜਿੱਦਾਂ ਮਰਜ਼ੀ ਇਹਨੂੰ।
ਵਾਧੂ ਡਿਜ਼ਾਈਨ।
ਇਹ ਸਾਰਾ ਕੈਂਡੀ ਕ੍ਰਸ਼ ਹੈ, ਫਿਓਨਾ ਕਾਟਨ ਕੁਆਲਿਟੀ ਹੈ, ਫਿਓਨਾ ਕਾਟਨ ਕੁਆਲਿਟੀ। 250 ਦਾ ਵੇਚ ਲਓ, 200 ਦਾ ਵੇਚ ਲਓ, 500 ਦੇ ਚਾਰ ਸੂਟ ਦੀ ਸੇਲ ਲੱਗੀ ਹੈ ਭਾਰੀ, 500 ਦੇ ਚਾਰ ਸੂਟ। ਲਓ ਜੀ, ਨੈਕਸਟ ਆਰਟੀਕਲ ਦੇਖੋ। ਸੈੱਟ ਬਾਏ ਸੈੱਟ ਮਾਲ ਮਿਲੇਗਾ, ਜਿੰਨਾ ਮਰਜ਼ੀ ਮਾਲ ਲੈ ਕੇ ਜਾਓ। ਹੋਲਸੇਲ ਦੇ ਵਿੱਚ ਤੁਹਾਨੂੰ ਬਹੁਤ ਵੈਰਾਈਟੀ ਮਿਲਣੀ ਸਾਡੇ ਕੋਲ। ਇਹ ਆਏਗਾ ਜੀ ਕਾਟਨ, ਮਿਕਸ ਕਾਟਨ ਆਏਗੀ, ਕੁਆਲਿਟੀ ਬਹੁਤ ਵਧੀਆ ਲੱਗੀ ਹੈ ਤੇ ਨਾਲ ਆਊਗਾ ਪ੍ਰਿੰਟਡ ਦੁਪੱਟਾ।
ਹਾਂਜੀ ਹਾਂਜੀ, ਕੀ ਰੇਟ ਰਹੂਗਾ ਵੀਰੇ ਇਹਦਾ?
ਬਾਜ਼ਾਰ ਵਿਕਦਾ 350, 375, ਆਪਾਂ ਆਪਣੇ ਭੈਣ ਭਰਾਵਾਂ ਨੂੰ ਦੇ ਦੇਣਾ ਇਹਦਾ ਰੇਟ ਸਿਰਫ ਤੇ ਸਿਰਫ 150 ਰੁਪਏ।
ਸਿਰਫ 150 ਰੁਪਏ ਦਾ ਸੂਟ,
150 ਰੁਪਏ ਦਾ ਸੂਟ, ਚੁੰਨੀ ਨਾਲ ਪ੍ਰਿੰਟਡ। ਦੇਖੋ ਜੀ, 150 ਰੁਪਏ ਦਾ ਸੂਟ ਹੈ ਜੀ, ਚੁੰਨੀ ਨਾਲ ਪ੍ਰਿੰਟਡ ਆਏਗੀ।
5 ਮੀਟਰ ਸੂਟ ਹੁੰਦਾ ਵੀਰੇ
5 ਮੀਟਰ ਸੂਟ ਆਏਗਾ ਆਲ ਓਵਰ, ਪੂਰੇ ਡਿਜ਼ਾਈਨ ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ, ਪ੍ਰਿੰਟਡ ਦੁਪੱਟਾ, ਸਿਰਫ 150 ਰੁਪਏ ਦਾ ਸੂਟ।
ਤੇ ਕਲਰ ਡਿਜ਼ਾਈਨ ਵਾਧੂ। ਵੀਰੇ ਕਮਾਲ ਹੀ ਕਰੀ ਜਾਂਦੇ ਪਏ ਹੋ ਤੁਸੀਂ ਤਾਂ।
ਬਾਜ਼ਾਰ 'ਚ ਤੁਹਾਨੂੰ ਖਾਲੀ ਦੁਪੱਟਾ ਲੈਣ ਚੱਲ ਜਾਓ, 100 ਰੁਪਏ ਦੁਪੱਟਾ ਨਹੀਂ ਮਿਲਣਾ ਇਸ ਤੋਂ ਘੱਟ। ਤੁਹਾਨੂੰ ਸੂਟ ਦੁਪੱਟਾ ਦਵਾਂਗਾ ਮੈਂ, ਰੇਟਾਂ ਦਾ ਫਾਇਦਾ ਕਰਾਵਾਂਗਾ ਪੂਰਾ ਪੂਰਾ।
ਬਿਲਕੁਲ ਜੀ ਬਿਲਕੁਲ। ਨੈਕਸਟ ਵੀ ਰੰਗ ਬੜੇ ਸੋਹਣੇ ਆ ਗਏ।
ਦੇਖੋ, ਨੈਕਸਟ ਆਏਗਾ ਪੀਸੀ ਕਾਟਨ, ਪਿਓਰ ਕਾਟਨ।
ਹਾਂਜੀ ਵੀਰੇ,
ਡਿਜ਼ਾਈਨ 15-20 ਮਿਲਣਗੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ।
ਹਾਂਜੀ
ਪਿਓਰ ਕਾਟਨ, ਕੋਈ ਇੰਡੋ ਨਹੀਂ, ਕੋਈ ਸ਼ਿੰਡੋ ਨਹੀਂ।
ਹਾਂਜੀ
ਪਿਓਰ ਕਾਟਨ ਦੀ ਸਲਵਾਰ, 2.5 ਮੀਟਰ ਸ਼ਰਟ, 2.5 ਮੀਟਰ ਸਲਵਾਰ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ।
ਹਾਂਜੀ,
ਸਿਰਫ ਰੇਟ ਮਿਲਣਾ ਜੀ 190 ਰੁਪਏ ਦਾ।
190 ਰੁਪਏ ਦਾ ਵੀਰੇ,
800 ਦੇ 400, ਉਸ ਚੋਂ ਵੀ 60 ਰੁਪਏ ਘੱਟ, 760 ਰੁਪਏ ਦੇ 190 ਰੁਪਏ ਦਾ ਸੂਟ ਪੈਣਾ ਜੀ।
ਕਮਾਲ ਕਰੀ ਜਾਂਦੇ ਹੋ ਵੀਰੇ। ਮਾਰਕੀਟ 'ਚ ਲੈਣ ਜਾਈਏ ਕੀ ਰੇਟ ਮਿਲੂਗਾ?
ਮਾਰਕੀਟ 'ਚ ਆਹੀ ਸੂਟ ਤੁਹਾਨੂੰ ਪਿਓਰ ਕਾਟਨ ਦਾ ਘੱਟੋ ਘੱਟ 300, 350 ਤੋਂ ਘੱਟ ਨਹੀਂ ਮਿਲਣਾ, 350 ਤੋਂ।
ਜਾਣੀ ਜਿਹੜਾ ਕਸਟਮਰ ਇੱਥੇ ਆ ਜਾਊ ਉਹਦਾ ਫਾਇਦਾ ਹੋਣਾ ਹੀ ਹੋਣਾ।
ਫਾਇਦਾ ਕਰਾਵਾਂਗੇ ਜੀ, ਫਾਇਦਾ ਤਾਂ ਕਰਾਵਾਂਗੇ, ਸਾਡੀ ਖੁਦ ਦੀ ਮਸ਼ੀਨਾਂ ਲੱਗੀਆਂ ਪ੍ਰਿੰਟਿੰਗ ਦੀਆਂ।
ਅੱਛਾ ਜੀ,
ਹਾਂਜੀ, ਫੈਕਟਰੀਆਂ ਦੇ ਪ੍ਰਿੰਟ ਹੁੰਦਾ ਮਾਲ, ਸਸਤਾ ਵੇਚਣਾ, ਫਾਇਦਾ ਕਰਾਉਣਾ।
ਠੀਕ ਹੈ ਵੀਰੇ।
ਜਿਹੜੀ ਚੀਜ਼ 250 ਮਿਲਣੀ, 275 ਮਿਲਣੀ, ਆਪਾਂ 190 ਰੁਪਏ ਚ ਦੇਵਾਂਗੇ ਪਿਓਰ ਕਾਟਨ ਦੇ ਸੂਟ।
ਹਾਂਜੀ ਵੀਰੇ, ਆ ਵੀ ਡਿਜ਼ਾਈਨ ਬੜੇ ਪਿਆਰੇ ਆ ਗਏ ਆ।
ਇਹ ਦੇਖੋ ਜੀ, ਸਚਿਦਾਨੰਦ ਸਿਲਕ ਸਟੋਰ ਤੇ ਨੈਕਸਟ ਆਰਟੀਕਲ ਦੇਖੋ, ਆਲ ਓਵਰ ਸੂਟ ਕਾਟਨ ਦਾ, ਨਾਲ ਕਾਟਨ ਦਾ ਹੀ ਦੁਪੱਟਾ।
ਹਾਂਜੀ, ਵਾਓ, ਬੜਾ ਪਿਆਰਾ ਦੁਪੱਟਾ ਵੀਰ ਜੀ।
ਬਾਜ਼ਾਰ ਵਿਕਦਾ 450, ਡਿਜ਼ਾਈਨ ਕੁਆਂਟੀਟੀ ਜਿੰਨੀ ਮਰਜ਼ੀ ਲਓ।
ਹਾਂਜੀ,
ਇਹ ਦੇਖੋ ਜੀ, ਰੇਟ ਮਿਲਣਾ ਸਿਰਫ ਇਹਦਾ 195 ਰੁਪਏ ਦਾ।
195 ਰੁਪਏ ਦਾ ਕੱਲਾ ਦੁਪੱਟਾ ਨਹੀਂ ਆਉਂਦਾ ਵੀਰੇ, ਤੁਸੀਂ ਸੂਟ ਕਿਵੇਂ ਦੇ ਦੋਗੇ?
ਕਾਟਨ ਦਾ ਦੁਪੱਟਾ ਭਾਜੀ ਦਵਾਂ, ਸਾਰਾ ਮਾਲ ਮਿਲੇਗਾ, ਜਿੰਨਾ ਮਰਜ਼ੀ ਮੈਂ ਮਾਲ ਲਓ ਇਹਦੇ ਨਾਲ ਦਾ, ਜਿੰਨਾ ਮਰਜ਼ੀ ਮਾਲ ਲਓ 195 ਰੁਪਏ ਦੇ ਵਿੱਚ। ਤੇ ਕਹਿ ਰਹੇ ਦਵਾਂਗੇ।
195 ਰੁਪਏ ਦਾ ਵਿਦ ਦੁਪੱਟਾ ਔਰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ।
ਹਾਂਜੀ ਹਾਂਜੀ, 20 ਡਿਜ਼ਾਈਨ ਹੈਗੇ ਚ, 20 ਡਿਜ਼ਾਈਨ ਸੈਂਪਲ ਦਿਖਾ ਰਹੇ ਹਾਂ। ਇੱਥੇ ਸ਼ਾਪ ਤੇ ਵਿਜ਼ਿਟ ਕਰੋ, 20 ਡਿਜ਼ਾਈਨ। ਨੈਕਸਟ ਦੇਖੋ ਕੈਟਲੌਗ ਵਾਲੇ ਸੂਟ, ਗਰਮੀਆਂ ਦੀ ਬਹਾਰਾਂ।
ਕਮਾਲ ਆ ਵੀਰੇ।
ਤੁਸੀਂ 10,000, 15,000, 20,000 ਰੁਪਏ ਦਾ ਵੀ ਕੰਮ ਸ਼ੁਰੂ ਕਰ ਲਓ 15,000 ਤੋਂ, ਰੋਜ਼ ਦਾ 2-2, 3-3 ਹਜ਼ਾਰ ਰੁਪਏ ਕਮਾਓਗੇ।
ਹਾਂਜੀ,
ਇਹ ਰੇਟਾਂ 'ਚ ਕੱਪੜਾ ਦੇ ਦੂੰਗਾ, ਮਹੀਨੇ ਦਾ 50,000 ਰੁਪਏ ਹੋ ਗਿਆ।
ਐ ਮੈਨੂੰ ਐ ਦੱਸੋ, ਜਿਹੜੇ ਦੂਰ ਬੈਠੇ ਦੇਖਣਗੇ ਉਹ ਕਿਵੇਂ ਲੈਣ ਆਉਣਗੇ? ਉਹਨਾਂ ਦਾ ਖਰਚਾ ਪੈ ਜੂ।
ਤੁਸੀਂ ਆਨਲਾਈਨ ਮੰਗਾ ਲਓ ਜੀ। ਜਿਹੜੇ ਮੇਰੇ ਭੈਣ ਭਰਾ ਜੇ ਨੇੜੇ ਜਿਹੜੇ ਨੇ, ਘੰਟਾ, 2 ਘੰਟੇ, 3 ਘੰਟੇ ਦਾ ਰਸਤਾ ਹੈ, ਤਾਂ ਉਹਨਾਂ ਦੇ ਖਰਚੇ ਬਾਹਰੋਂ ਬਾਹਰ ਨਿਕਲ ਜਾਣੇ ਆ। ਜਿਹੜੀ ਚੀਜ਼ ਉਹ ਆਪਣੇ ਪਿੰਡੋਂ 400 ਦੀ ਲੈਂਦੇ ਪਏ, ਇੱਥੇ ਤੁਹਾਨੂੰ 225 ਰੁਪਏ ਦੀ ਮਿਲਣੀ ਹੈ ਜੀ।
ਹਾਂਜੀ
ਦੇਖੋ, ਸਲੈਬ ਕਾਟਨ ਦਾ ਸੂਟ ਹੈ ਜੀ।
ਬਿਲਕੁਲ। ਵਾਓ, ਡਿਜ਼ਾਈਨ ਬਿਲਕੁਲ।
ਇੱਕ ਮਾਰਜਨ ਮਿੱਠੇ ਰੱਖਣੇ ਆਪਾਂ, 5-10 ਦਾ ਮਾਰਜਨ ਲੈ ਕੇ ਆਪਣੇ ਭੈਣ ਭਰਾ ਦਾ ਫਾਇਦਾ ਕਰਾਉਣਾ ਹੈ। ਇਹੀ ਸੋਚ ਹੈ ਸਾਡੀ ਵੀਡੀਓ ਬਣਾਉਣ ਦਾ ਮਕਸਦ ਹੈ। ਜਿਹੜੇ ਮੈਂ ਭੈਣ ਭਰਾ ਨੇ ਕੰਮ ਸ਼ੁਰੂ ਕਰਨਾ, ਜਿਹੜੇ ਕਰਦੇ ਪਏ ਨੇ, ਫੁੱਲ ਫਾਇਦਾ ਹੈ।
ਜਾਂ ਜਿਨ੍ਹਾਂ ਨੇ ਇਕੱਠਾ ਕੱਪੜਾ ਚੱਕਣਾ ਜੀ,
ਇਕੱਠਾ ਕੱਪੜਾ ਚੱਕਣਾ ਹੋਲਸੇਲ ਵਾਸਤੇ, ਜਿੰਨਾ ਮਰਜ਼ੀ ਮਾਲ ਲੈ ਜਾਓ, ਜਾਂ ਤੁਸੀਂ ਮੈਰਿਜ ਵਾਸਤੇ ਵੀ ਲੈਣਾ ਤਾਂ ਵੀ ਤੁਹਾਨੂੰ ਇਹੀ ਰੇਟ 'ਚ ਕੱਪੜਾ ਮਿਲੇਗਾ ਹੋਲਸੇਲ ਦੇ ਵਿੱਚ।
ਤੇ ਦੁਪੱਟਾ ਹੀ ਬੜਾ ਪਿਆਰਾ ਇਹਦਾ ਤਾਂ।
ਜਿੰਨੇ 'ਚ ਦੋ ਮਿਲਨੇ ਬਾਜ਼ਾਰ 'ਚ, ਅਸੀਂ ਚਾਰ ਦੇਣੇ, ਬਸ ਇਹੀ ਫਾਇਦਾ ਕਰਾਉਣਾ। ਇਹ ਬਾਜ਼ਾਰ ਵਿਕਦਾ 450, 550, ਲੱਗੀ ਲਾਈ ਵੇਚੀ ਜਾਂਦੇ ਨੇ। ਆਪਾਂ ਤੁਹਾਨੂੰ ਸਲੱਬ ਕਾਟਨ, ਦੁਪੱਟਾ ਕਾਟਨ ਦਾ ਨਾਲ, ਸੌਫਟ ਕਾਟਨ, 5 ਮੀਟਰ ਕੱਪੜਾ, 50 ਡਿਜ਼ਾਈਨ ਦੇ ਦੂੰਗਾ ਇਹਦੇ ਵਿੱਚ।
ਹਾਂਜੀ ਬਿਲਕੁਲ।
ਸਿਰਫ ਰੇਟ ਮਿਲਣਾ ਇਹਦਾ 275 ਰੁਪਏ ਦਾ।
ਕੀ ਰੇਟ ਵੀਰੇ? 275 ਰੁਪਏ ਦਾ।
275 ਰੁਪਏ ਦੇ ਵਿੱਚ ਜਿੰਨਾ ਮਰਜ਼ੀ ਮਾਲ ਲੈ ਜਾਓ ਇਹਦੇ ਨਾਲ ਦਾ।
ਹਾਂਜੀ ਵੀਰੇ।
ਲਓ ਜੀ, ਆਲ ਓਵਰ ਪਿਓਰ ਕਾਟਨ ਦਾ ਸੂਟ, ਆਲ ਓਵਰ ਪਿਓਰ ਕਾਟਨ ਦਾ ਸੂਟ, ਬਰੀਕ ਬੂਟੀ ਵਾਲੇ ਡਿਜ਼ਾਈਨ ਦੇਖੋ।
ਹਾਂਜੀ,
ਖਾਲੀ ਪਲੇਨ ਕੱਪੜਾ ਹੀ ਇਹਦਾ, ਪ੍ਰਿੰਟਡ ਹੀ 350, 400 ਦਾ ਵਿਕਦਾ। ਵਿਦ ਦੁਪੱਟਾ ਦੇਵਾਂਗਾ ਤੁਹਾਨੂੰ। ਇਹ ਦੇਖੋ ਜੀ, ਦੁਪੱਟਾ ਨਾਲ ਸਿਰਫ 275 ਰੁਪਏ।
ਵਾਓ। ਹਾਂਜੀ ਵੀਰੇ, ਰੇਟ ਕੀ ਰਹਿਣਾ? 275 ਰੁਪਏ ਦਾ।
450, 500 ਤੋਂ ਘੱਟ ਮਿਲ ਗਿਆ, ਸੂਟ ਰਹੂਗਾ ਫ੍ਰੀ। ਵੀਡੀਓ ਲੇਕਿਨ ਵੱਧ ਤੋਂ ਸ਼ੇਅਰ ਕਰਕੇ ਆਣਾ।
ਕਾਟਨ ਦਾ ਸੂਟ ਆ ਨਾ?
ਇੱਕ ਹੋਰ, ਹਾਂਜੀ ਹਾਂਜੀ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਭੈਣ ਭਰਾ ਸ਼ੇਅਰ ਕਰਨਗੇ, ਉਹਨਾਂ ਵਾਸਤੇ ਇੱਕ ਸੂਟ ਗਿਫਟਡ, ਪਹਿਲੇ 10 ਮੈਂਬਰਾਂ ਨੂੰ ਸੂਟ ਗਿਫਟਡ ਦੇਊਗਾ ਜੀ।
ਹਾਂਜੀ, ਉਹਨਾਂ ਨੂੰ ਕੀ ਦੇਵੋਗੇ ਜਿਹੜੇ ਵੀਡੀਓ ਸ਼ੇਅਰ ਕਰਨਗੇ? ਹਾਂਜੀ
ਇਹ ਦੇਖੋ ਜੀ, ਲਓ, ਇਹੀ ਸੂਟ ਗਿਫਟਡ ਦਿੱਤਾ।
ਹਾਂਜੀ,
ਲਓ ਜੀ, ਇਹ ਵਾਲਾ ਸੂਟ ਗਿਫਟਡ ਦਿੱਤਾ ਉਹਨਾਂ ਨੂੰ, ਕੈਟਲੌਗ ਵਾਲਾ।
ਆਹ ਸੂਟ ਗਿਫਟ ਕਰਤਾ ਜੀ। ਪਹਿਲੇ 10 ਮੈਂਬਰਾਂ ਨੂੰ ਮਿਲਣਾ ਜਿਹਨੇ ਵੀਡੀਓ ਨੂੰ ਸਭ ਤੋਂ ਵੱਧ ਸ਼ੇਅਰ ਕਰਨਗੇ।
ਲਓ ਜੀ, ਜਿਹੜਾ ਮਰਜ਼ੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਤੁਸੀਂ ਜਿਹੜਾ ਮਰਜ਼ੀ ਸੂਟ ਇਹ ਵਾਲਾ ਲੈ ਕੇ ਜਾਣਾ ਇਹ ਲੈ ਜਾਓ, ਕੈਟਲੌਗ ਲੈ ਕੇ ਜਾਣਾ ਇਹ ਵਾਲਾ ਕੈਟਲੌਗ ਲੈ ਜਾਓ। ਦੇਖੋ ਜੀ,
ਪਰ ਤੁਹਾਡੀ ਸ਼ੇਅਰਿੰਗ ਆ ਜਿਹੜੀ ਗਰੁੱਪਾਂ ਦੇ ਵਿੱਚ ਹੋਣੀ ਚਾਹੀਦੀ ਆ, ਵੱਧ ਤੋਂ ਵੱਧ ਸ਼ੇਅਰਿੰਗ ਹੋਣੀ ਚਾਹੀਦੀ ਆ।
ਸ਼ੇਅਰ ਟੂ ਗਰੁੱਪ ਸ਼ੇਅਰ। ਹਾਂ ਹਾਂਜੀ ਹਾਂਜੀ, ਤੁਹਾਨੂੰ ਗਿਫਟ ਸੂਟ ਪਹਿਲੇ 10 ਮੈਂਬਰਾਂ ਨੂੰ ਅਸੀਂ ਸੂਟ ਗਿਫਟ ਦੇਵਾਂਗੇ। ਇਹ ਹੁਣ ਸੂਟ ਦੇਖੋ, ਪਹਿਲੇ ਇਹ ਸੂਟ ਦੇਖੋ, ਕੋਟਨ ਦਾ ਦੁਪੱਟਾ, ਬਾਜ਼ਾਰ ਵਿਕਦਾ 500 ਰੁਪਏ, 600 ਰੁਪਏ ਦਾ ਸਲੈਬ ਕੋਟਨ ਦਾ ਸੂਟ।
ਵਾਓ, ਬੈਗ ਵਾਲੇ ਸੂਟ ਨੇ ਆ, ਦੇਖ ਲਓ ਤੁਸੀਂ, ਚਾਹੇ ਆਹ ਲੈ ਜਾਓ ਚਾਹੇ ਆਹ ਲੈ ਜਾਓ। ਹਾਂਜੀ ਵੀਰੇ,
ਆਪਾਂ ਤੁਹਾਨੂੰ ਇਹਦਾ ਰੇਟ ਦੇਣਾ ਸਿਰਫ 275 ਰੁਪਏ ਦਾ।
275 ਰੁਪਏ ਦਾ ਜੀ।
ਜੀ ਜੀ, ਨੈਕਸਟ ਰੰਗ ਡਿਜ਼ਾਈਨ ਬਥੇਰੇ ਆ ਜੀ, ਸੈੱਟ ਬਾਈ ਸੈੱਟ ਜਿੰਨਾ ਮਰਜ਼ੀ ਮਾਲ ਲੈ ਕੇ ਜਾਓ।
ਬਿਲਕੁਲ, ਇਹ 'ਚ ਵੀ ਰੰਗ ਡਿਜ਼ਾਈਨ ਵਾਧੂ ਆ।
ਲਓ ਜੀ, ਨੈਕਸਟ ਆਰਟੀਕਲ ਦੇਖੋ, ਕਟ ਵਰਕ ਦੁਪੱਟਾ, 20 ਕਲਰ ਨੇ ਇਹਦੇ ਵਿੱਚ, ਚੈੱਕ ਕਰੋ ਆਰਟੀਕਲ।
ਹਾਂਜੀ ਵੀਰੇ, ਇਹ ਤਾਂ ਹੋਊ 1000 1200 ਦਾ।
ਇਹ ਵਿਕਦਾ ਤਾਂ ਬਾਜ਼ਾਰ 'ਚ 750, 850 ਦਾ ਵਿਕਦਾ।
ਹਾਂਜੀ ਵੀਰੇ,
ਆਪਾਂ ਤੁਹਾਨੂੰ ਇਹਦਾ ਰੇਟ ਦੇ ਦੇਣਾ ਸਿਰਫ 310 ਰੁਪਏ ਦਾ ਸੂਟ,
310 ਰੁਪਏ ਦਾ ਵਿਦ ਕਢਾਈ ਵਾਲਾ ਦੁਪੱਟੇ ਨਾਲ ਸੂਟ।
ਵਿਦ ਕਢਾਈ ਵਾਲਾ ਦੁਪੱਟਾ, 310 ਰੁਪਏ ਦਾ ਸੂਟ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ।
ਹਾਂਜੀ ਵੀਰੇ।
ਕੋਟਨ ਦਾ ਸੂਟ ਹੈ ਨਾਲੇ, ਦੇਖੋ ਡਿਜ਼ਾਈਨ। ਨੈਕਸਟ ਆਰਟੀਕਲ ਦੇਖੋ,
ਹਾਂਜੀ, ਇਹ ਤਾਂ ਦੋਸਤੋ ਸਿਰਫ ਇੱਕ ਤੁਹਾਨੂੰ ਸੈਂਪਲ ਦਿਖਾਏ ਜਾ ਰਿਹਾ।
ਸੈਂਪਲਿੰਗ ਦਿਖਾ ਰਿਹਾ ਵਾਂ ਤੁਹਾਨੂੰ, ਇਹ ਚ ਮੇਰੇ ਕੋਲ 50 50 100 100 ਡਿਜ਼ਾਈਨ ਹੈ ਜੀ।
ਹਾਂਜੀ
ਇਹ ਦੇਖੋ ਜੀ, ਪਿਓਰ ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ ਨਾਲ।
ਹਾਂਜੀ ਵੀਰੇ, ਤੇ ਪ੍ਰਿੰਟ ਵਾਲਾ ਦੁਪੱਟਾ, ਬੜਾ ਪਿਆਰਾ ਦੁਪੱਟਾ ਰੱਖਿਆ ਹੋਇਆ ਵੀਰ ਹੋਰਾਂ ਨੇ ਤੇ ਕਲਰ ਡਿਜ਼ਾਈਨ ਵਾਧੂ ਨੇ ਤੇ ਸੋਹਣੇ ਸੋਹਣੇ ਕਲਰ ਨੇ ਸਾਰੇ।
ਲਿਓ, ਲਓ ਜੀ, ਦੋ ਜਿੰਨੇ ਮਰਜ਼ੀ ਕਲਰ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। 275 ਰੁਪਏ ਦਾ ਸੂਟ ਹੈ ਜੀ।
ਪੂਰਾ ਸੂਟ।
ਬਾਜ਼ਾਰ 450, ਪਿਓਰ ਕਾਟਨ ਦਾ ਸੂਟ ਹੈ, ਪਿਓਰ ਪੀਸੀ ਕਾਟਨ ਦਾ ਸੂਟ, ਕੋਈ ਇੰਡੋ ਨਹੀਂ। ਬਾਜ਼ਾਰ ਵਿਕਦਾ 450, 550, ਤੁਹਾਨੂੰ 275 ਰੁਪਏ ਦਾ।
ਬਿਲਕੁਲ ਜੀ ਬਿਲਕੁਲ।
ਹੋਰ ਅੱਗੇ ਦਿਖਾਣਾ ਜੀ। ਇਹ ਲਓ ਜੀ, ਡਿਜ਼ਾਈਨਿੰਗ ਚੈੱਕ ਕਰੋ। ਪਿਓਰ ਕਾਟਨ ਦਾ ਸੂਟ ਹੈ ਜੀ,
ਹਾਂਜੀ ਵੀਰੇ, ਆ ਲਓ।
ਨਾਲ ਹੈਂਡ ਵਰਕ ਦਾ ਕੰਮ ਹੈ, ਨਾਲ ਪ੍ਰਿੰਟਡ ਸਲਵਾਰ ਲੱਗੀ ਹੈ ਜੀ ਇਹਦੇ ਨਾਲ, ਕਾਟਨ ਦਾ ਦੁਪੱਟਾ।
ਹਾਂਜੀ,
ਦੇਖੋ ਜੀ, ਚੈੱਕ ਕਰੋ।
ਕੀ ਰੇਟ ਰਹੂ ਵੀਰੇ ਇਹਦਾ?
ਇਹ ਬਾਜ਼ਾਰ ਵਿਕਦਾ 550, ਆਪਾਂ ਤੁਹਾਨੂੰ ਇਹਦਾ ਰੇਟ ਦੇ ਦੇਣਾ ਸਿਰਫ 275 ਰੁਪਏ।
275।
ਮਲ ਕਾਟਨ ਦਾ ਦੁਪੱਟਾ, ਸਿਰਫ 275 ਰੁਪਏ ਦਾ ਸੂਟ।
ਕਿੰਨੇ ਤੋਂ ਸ਼ੁਰੂ ਹੋ ਜਾਂਦਾ ਵੀਰੇ ਰੇਟ ਆਪਣੇ?
ਸਾਡੇ ਕੋਲ ਸੂਟ ਸ਼ੁਰੂ ਹੋ ਜਾਂਦਾ ਜੀ 125 ਰੁਪਏ ਤੋਂ।
125 ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ ਜੀ।
ਹਾਂਜੀ, ਪੂਰਾ ਸੂਟ ਮਿਲੇਗਾ 5 ਮੀਟਰ ਦਾ।
ਜਾਣੀ ਉੱਪਰ ਜਿਹੜਾ ਮਰਜ਼ੀ ਕੋਈ ਲੈ ਲੈ ਰੇਂਜ ਹੈ ਨਾ।
ਜਿੰਨਾ ਮਰਜ਼ੀ ਲਓ, ਰੇਂਜ ਸਾਡੇ ਕੋਲ 125 ਤੋਂ ਲੈ ਕੇ 500, 600, 700, 1000, ਬੁਟੀਕਾਂ ਵਾਲੇ 1500, 2000, ਦਾਜਵਰੀ ਵਾਲੇ 5000, ਹਰ ਤਰ੍ਹਾਂ ਦੀ ਰੇਂਜ ਪਈ ਆ।
ਜਾਣੀ ਉਹ ਤੁਹਾਡੇ ਕੋਲੇ 5000 ਆ, ਬਾਹਰ ਤਾਂ ਉਹੀ 8-8 9-9 ਹਜ਼ਾਰ ਦੇ ਮਿਲ।
8-8, 9 ਹਜ਼ਾਰ ਦਾ ਜਿਹੜਾ 15 ਸੂਟ ਹੈ, ਤੁਹਾਨੂੰ ਬਾਜ਼ਾਰ 3000 ਤੋਂ ਘੱਟ ਮਿਲੇਗਾ। ਸੂਟ ਫ੍ਰੀ ਲਾ ਦੂੰਗਾ 2500, 3000 ਤੋਂ।
ਹਾਂਜੀ ਬਿਲਕੁਲ ਜੀ ਬਿਲਕੁਲ ਵੀਰੇ।
ਕਹਿ ਨਹੀਂ ਰਹੇ, ਉਸ ਰੇਟਾਂ 'ਚ ਹੀ ਦੇਵਾਂਗੇ।
ਤੇ ਆ ਅੱਗੇ ਨੈਕਸਟ ਡਿਜ਼ਾਈਨ ਦੇਖੋ।
ਲਓ ਜੀ ਸੂਟ, ਇਹ ਪਲੇਨ ਸ਼ਰਟ ਆਏਗੀ, ਗਰਮੀਆਂ ਦੇ ਤੋਹਫੇ ਨੇ।
ਆ ਲਓ ਜੀ ਡਿਜ਼ਾਈਨ।
ਇਹ ਪ੍ਰਿੰਟ ਸਲਵਾਰ ਆਏਗੀ, ਨਾਲ ਮਲ ਕੋਟਨ ਦਾ ਦੁਪੱਟਾ।
ਹਾਂਜੀ,
ਦੇਖੋ ਪੀਸ, ਬਾਜ਼ਾਰ ਵਿਕਦਾ 650, 750। ਲਓ ਜੀ, ਮਲ ਕੋਟਨ ਦਾ ਦੁਪੱਟਾ 295 ਰੁਪਏ ਦਾ।
ਤੇ ਇੱਥੇ ਕਿ ਇਹ ਤੁਸੀਂ ਕੀ ਰੇਟ 'ਚ ਦਿੰਦੇ ਹੋ? 295 ਦਾ।
ਪਿਓਰ ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ, 295 ਰੁਪਏ ਦੀ ਰੇਂਜ 'ਚ।
ਤੇ ਡਿਜ਼ਾਈਨ ਤਾਂ ਬੜੇ ਵਾਧੂ, ਰੰਗ ਡਿਜ਼ਾਈਨ ਵੀਰ ਹੋਰਾਂ ਕੋਲੇ ਇੱਕ ਤੋਂ ਇੱਕ ਪਏ ਹੋਏ ਆ।
ਬਥੇਰੇ ਡਿਜ਼ਾਈਨ ਜੀ, ਕੈਟਲੌਗ ਬੈਗਾਂ ਵਾਲੇ ਸੂਟ ਨੇ ਨਾਲ।
ਹਾਂਜੀ ਬਿਲਕੁਲ ਜੀ ਬਿਲਕੁਲ।
ਲਓ ਜੀ, ਰਿਓਨ ਦਾ ਸੂਟ ਹੈ, ਨਾਲ ਪੂਰੀ ਕਢਾਈ।
ਆ ਲਓ ਜੀ,
ਕੋਈ ਵੇਚਦਾ 700, ਕੋਈ ਵੇਚਦਾ 800, ਆਪਾਂ ਤੁਹਾਨੂੰ ਹੋਲਸੇਲ 'ਚ ਦੇਣਾ।
ਤੁਸੀਂ ਤਾਂ ਮਹਿੰਗੀਆਂ ਆਈਟਮਾਂ ਚੱਕਣ ਲੱਗ ਗਏ ਹਨਾ।
ਮੈਂ ਕਹਿੰਦਾ ਹਾਂਜੀ, ਫਾਇਦੇ ਨਾਲ ਹੀ ਮਾਲ ਦੇਵਾਂਗੇ ਆਪਣੇ ਭੈਣ ਭਰਾਵਾਂ ਨੂੰ।
ਇਹਦਾ ਕੀ ਰਹੂਗਾ ਵੀਰੇ ਇੰਨੀ ਸੋਹਣੀ ਕਢਾਈ ਨਾਲ?
ਇਹ ਪਿਓਰ ਰਿਓਨ ਦਾ ਸੂਟ ਹੈ ਜੀ, ਦੇਖੋ ਸਾਰਾ ਬੁਟੀਕ ਵਾਲਾ ਸੂਟ ਹੈ। ਇਹ ਗਰਮੀਆਂ ਦੇ ਤੋਹਫੇ ਨੇ।
ਹਾਂਜੀ
ਚੰਡੀਗੜ੍ਹ, ਹਿਮਾਚਲ, ਜੰਮੂ, ਹਰਿਆਣਾ, ਇਹ ਹਰ ਤਰ੍ਹਾਂ ਦਾ ਟੇਸਟ ਹੈ ਇਹ ਵਾਲਾ।
ਹਾਂਜੀ,
ਦੂਰੋਂ ਦੂਰੋਂ ਆਰਡਰ ਕਰਦੇ ਨੇ ਕਸਟਮਰ ਇਹ ਵਾਲੇ ਮਾਲ। ਤੁਸੀਂ ਵਿਜ਼ਿਟ ਕਰੋ, ਇਹੋ ਜਿਹੀ ਆਈਟਮਾਂ ਲੈ ਕੇ ਜਾਓ ਸ਼ਾਪ ਤੇ।
ਮੈਚਿੰਗ ਸਲਵਾਰ ਰਹੂਗੀ ਇਹਦੇ ਨਾਲ।
ਦੇਖੋ ਜੀ, ਇਹ ਬਾਜ਼ਾਰ ਵਿਕਦਾ 650, ਅਸੀਂ ਤੁਹਾਨੂੰ ਇਹਦਾ ਰੇਟ ਦੇ ਦੇਣਾ ਸਿਰਫ 350 ਰੁਪਏ।
ਕੀ ਰੇਟ ਵੀਰੇ ਇਹਦਾ? 350 ਚ ਕਢਾਈ ਵਾਲਾ ਸੂਟ।
350 ਰੁਪਏ ਦਾ ਸੂਟ ਪ੍ਰਿੰਟ ਦੁਪੱਟਾ ਨਾਲ। ਲਓ ਜੀ, ਚੈੱਕ ਕਰੋ, ਪ੍ਰਿੰਟ ਦੁਪੱਟਾ, ਜਿੰਨੇ ਮਰਜ਼ੀ ਕਲਰ ਲੈ ਕੇ ਜਾਓ, ਸਿਰਫ 350 ਰੁਪਏ ਦੀ ਰੇਂਜ।
ਦੁਪੱਟਾ ਤਾਂ ਬੜਾ ਪਿਆਰਾ ਬਣਿਆ ਹੋਇਆ ਇਹਦਾ।
ਚੈੱਕ ਕਰੋ ਆਰਟੀਕਲ।
ਆ ਲਓ ਜੀ, ਉਹੀ ਰੰਗ ਡਿਜ਼ਾਈਨ ਤਾਂ ਵਾਧੂ ਹੈਗੇ ਆ ਵੀਰ ਹੋਰਾਂ ਕੋਲ।
ਲਓ ਜੀ ਆਰਟੀਕਲ, ਮੈਂ ਕਹਿੰਦਾ ਇਹ 'ਚ ਰੰਗ ਡਿਜ਼ਾਈਨ ਤਾਂ ਬਥੇਰੇ। ਗਰਮੀਆਂ ਦਾ ਤੋਹਫਾ ਦੇਖੋ, ਪਿਓਰ 100% ਕਾਟਨ, ਸੁਪਰਟੈਕਸ ਬ੍ਰਾਂਡ ਦਾ ਮਾਲ।
ਹਾਂਜੀ ਵੀਰੇ,
ਕੁਆਲਿਟੀਆਂ ਉਹ ਦੇ ਦਾਂਗਾ ਜੇ ਬਾਜ਼ਾਰ 'ਚ ਲਿਆਈਆਂ ਨਹੀਂ ਹੋਣੀਆਂ ਲਿਆ ਆਈਟਮਾਂ ਵਰਗੀਆਂ।
ਕਲਰ ਵੀ ਬਿਲਕੁਲ ਗਰਮੀ ਵਾਲੇ ਲਾਈਟ ਕਲਰ।
ਪੂਰਾ 5 ਮੀਟਰ ਸੂਟ ਪਿਓਰ ਕਾਟਨ ਦਾ, ਨਾਲ ਮਲ ਕਾਟਨ ਦਾ ਦੁਪੱਟਾ। ਦੇਖੋ, ਚੈੱਕ ਕਰੋ, 2.5-2.5 ਮੀਟਰ ਦੇ ਦੁਪੱਟੇ, ਗਰਮੀਆਂ ਦੇ ਤੋਹਫੇ ਨੇ ਤੋਹਫੇ।
ਹਾਂਜੀ ਬਿਲਕੁਲ,
ਚੈੱਕ ਕਰੋ ਕਲਰ ਚਾਰਟ। ਬਾਜ਼ਾਰ ਵਿਕਦਾ 550, 650, ਅਸੀਂ ਤੁਹਾਨੂੰ ਦੇਣਾ ਇਹਦਾ ਰੇਟ 375 ਰੁਪਏ ਦਾ। ਹਾਂਜੀ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਨਾ, ਮੇਰੇ ਭੈਣ ਭਰਾ ਨੂੰ ਸੋਚਣ ਦੀ ਲੋੜ ਨਹੀਂ।
375 ਦਾ 5 ਮੀਟਰ ਵਿਦ ਦੁਪੱਟਾ।
ਤੁਸੀਂ 10,000, 15,000 ਤੋਂ ਗਰਮੀ ਦੇ ਕੱਪੜੇ ਦਾ ਕੰਮ ਸ਼ੁਰੂ ਕਰ ਲਓ, ਤੁਹਾਡਾ ਕੰਮ ਚੱਲੇਗਾ ਚੱਲੇਗਾ, ਗਰੰਟੀ ਨਾਲ ਲਿਖ ਕੇ ਦੇਣਾ ਚੱਲੇਗਾ।
ਬਿਲਕੁਲ।
ਇਹੋ ਜਿਹੀ ਵੈਰਾਈਟੀਆਂ ਬਣਾ ਕੇ ਦੇਵਾਂਗੇ। ਇੱਕ ਅੱਧਾ ਸੈੱਟ ਵੀ ਰੁਕ ਗਿਆ, ਫਿਰ ਵੀ ਅਸੀਂ ਤਾਂ ਆਪਣੇ ਭੈਣ ਭਰਾਵਾਂ ਦੇ ਨਾਲ ਖੜੇ ਹਾਂ। ਸੈੱਟ ਕਰੇ ਹਾਂ ਜੀ, ਕੋਈ ਇੱਕ ਅੱਧਾ ਸੈੱਟ ਨਹੀਂ ਚੱਲਦਾ, ਫਿਰ ਵੀ ਅਸੀਂ ਖੜੇ ਹਾਂ।
ਅੱਛਾ, ਉਹ ਵੀ ਨਾਲ ਹੈਲਪ ਕਰ ਦਿੰਦੇ ਹੋ।
ਵਧੀਆ ਵੈਰਾਈਟੀਆਂ ਦੇਵਾਂਗੇ, ਵਧੀਆ ਵਧੀਆ ਆਈਟਮਾਂ ਦੇਵਾਂਗੇ। ਪਿਓਰ ਡਿਜੀਟਲ ਰਿਓਨ ਲੱਗੀ ਹੈ ਜੀ, ਡਿਜ਼ਾਈਨਿੰਗ ਚੈੱਕ ਕਰੋ।
ਆ ਲਓ ਜੀ। ਹਾਂਜੀ
ਪਿਓਰ ਡਿਜੀਟਲ ਰਿਓਨ, ਨਾਲ ਆਊਗੀ ਬਾਟਮ ਤੇ ਵਰਕ।
ਹਾਂਜੀ,
ਪਿਓਰ ਕਾਟਨ ਦੀ ਬਾਟਮ ਹੈ।
ਫੋਟੋ ਵਾਲੇ ਸੂਟ ਨੇ ਯਾਨੀ ਪੂਰੇ।
650, 650 ਇੱਦਾਂ ਵਿਕਦਾ ਇਹ, ਆਪਾਂ ਸਿਰਫ ਦੇਣਾ ਤੁਹਾਨੂੰ 375 ਰੁਪਏ ਦਾ ਸੂਟ।
ਹਾਂਜੀ, 375 ਦਾ ਵੀਰੇ।
ਡਿਜ਼ਾਈਨਿੰਗ ਚੈੱਕ ਕਰੋ ਡਿਜੀਟਲ ਦੀ, 375 ਰੁਪਏ ਦੇ ਵਿੱਚ ਡਿਜੀਟਲ ਰਿਓਨ ਨਾਲ ਬੋਟਮ ਤੇ ਵਰਕ।
ਵਾਓ, ਬਿਲਕੁਲ ਜੀ, ਸਲਵਾਰ ਵਰਕ ਹੈਗੀ ਆ ਤੇ ਭੈਣੋ ਦੇਖ ਲਓ, ਬਹੁਤ ਪਿਆਰੇ ਪਿਆਰੇ ਸੂਟ ਨੇ। ਆ ਲਓ ਜੀ, ਬਹੁਤ ਪਿਆਰਾ ਕਲਰ ਆ ਗਿਆ।
ਐ ਲਓ ਜੀ, ਕਾਟਨ ਦਾ ਸੂਟ, ਇੰਨੀਆਂ ਆਈਟਮਾਂ ਦੇ ਦਾਂਗਾ ਜਿਹੜੇ ਚ 2-200 ਰੁਪਏ ਸੂਟ ਦਾ ਫਾਇਦਾ ਹੋਏਗਾ। ਤੁਸੀਂ 2-200 ਰੁਪਏ ਉੱਪਰ ਆਰਾਮ ਨਾਲ ਕਮਾ ਸਕਦੇ ਹੋ ਇਹਦੇ ਵਿੱਚ। ਪੂਰਾ ਹੈਂਡ ਵਰਕ ਦਾ ਕੰਮ ਹੈ, ਉੱਪਰ ਪ੍ਰਿੰਟ ਸਲਵਾਰ ਹੈ, ਮਲ ਕਾਟਨ ਦਾ ਦੁਪੱਟਾ।
ਹਾਂਜੀ ਵੀਰੇ, ਕੀ ਰੇਟ ਰਹੂਗਾ ਜੀ ਇਹਦਾ?
450, 550 ਵਿਕਦੇ ਜੀ ਆਈਟਮਾਂ ਬਾਜ਼ਾਰ 'ਚ, ਨਾਲ ਕਾਟਨ ਦਾ ਦੁਪੱਟਾ।
ਆਪਾਂ ਕੀ ਦੇਣਾ?
ਆਪਾਂ ਤੁਹਾਨੂੰ ਇਹਦਾ ਰੇਟ ਦੇ ਦੇਣਾ ਸਿਰਫ 295 ਰੁਪਏ ਦਾ।
295 ਦਾ।
295 ਰੁਪਏ 'ਚ ਕਾਟਨ ਦਾ ਸੂਟ, ਨਾਲੇ ਕੋਈ ਮਿਕਸ ਕਪੜਾ ਨਹੀਂ, ਮਿਕਸ ਕਪੜਾ ਹੋਇਆ ਫ੍ਰੀ ਲਾ ਦੂੰਗਾ ਸੂਟ।
ਲਓ ਜੀ, ਆਹ ਉਸ ਤੋਂ ਪਿਆਰਾ।
ਪੂਰੇ ਕਾਟਨ ਦੇ ਸੂਟ ਨੇ, ਗਰਮੀਆਂ ਦੇ ਤੋਹਫੇ,
ਆ ਲਓ ਜੀ, ਰੰਗ ਡਿਜ਼ਾਈਨ ਇੱਕ ਤੋਂ ਵੱਧ ਕੇ ਇੱਕ।
ਸਿਰਫ 295 ਰੁਪਏ, ਵੱਡੇ ਵੱਡੇ ਖੁੱਲੇ ਖੁੱਲੇ ਡੁੱਲੇ ਦੁਪੱਟੇ ਨਾਲ।
ਹਾਂਜੀ ਵੀਰੇ,
ਨੈਕਸਟ ਆਈਟਮ ਦੇਖੋ ਜੀ।
ਆ ਲਓ ਜੀ, ਗਲੇ ਤੇ ਡਿਜ਼ਾਈਨਿੰਗ ਬੜੀ ਪਿਆਰੀ ਕੀਤੀ ਹੋਈ ਆ।
ਲਓ ਜੀ, ਬਾਟਮ ਤੇ ਵਰਕ ਚੈੱਕ ਕਰੋ। ਪਿਓਰ ਸ਼ਰਟ ਆਏਗੀ ਜੀ ਕਾਟਨ ਦੀ, 100% ਪਿਓਰ ਕਾਟਨ ਦੀ ਸ਼ਰਟ ਹੈ। ਗਲੇ ਤੇ ਕੰਮ ਚੈੱਕ ਕਰੋ, ਨਾਲ ਪਲਾਜ਼ੋ ਸਲਵਾਰ ਆਏਗੀ, ਪਲਾਜ਼ੋ ਬਣਾਓ ਚਾਹੇ ਸਲਵਾਰ ਬਣਾਓ, ਨਾਲ ਡਬਲ ਸ਼ੇਡ ਦੁਪੱਟੇ।
ਹਾਂਜੀ ਵੀਰੇ,
650, 750 ਵਿਕਦੇ ਨੇ, ਸਿਰਫ ਰੇਟ ਮਿਲਣਾ 325 ਰੁਪਏ ਦਾ ਸੂਟ ਜੀ।
325 ਦਾ।
ਬੋਟਮ ਤੇ ਵਰਕ 325 ਰੁਪਏ, ਨਾਲ ਬੋਟਮ ਤੇ ਵੀ ਕਢਾਈ ਕੀਤੀ ਹੈ। 650, 600 ਬਾਜ਼ਾਰ ਵਿਕਦੇ ਨੇ।
ਹਾਂਜੀ ਵੀਰੇ, ਆ ਲਓ ਜੀ।
ਲਓ ਜੀ, ਰਿਓਨ ਦਾ ਸੂਟ ਚੈੱਕ ਕਰੋ ਜੀ।
ਹਾਂਜੀ ਵੀਰੇ,
ਆਰਟੀਕਲ ਤਾਂ ਤੁਹਾਨੂੰ ਇੰਨੇ ਦੇ ਦਾਂਗਾ ਗਰਮੀਆਂ ਦੇ, ਤੁਸੀਂ 15,000 ਰੁਪਇਆ ਵੀ ਖਰਚ ਲੋਗੇ ਨਾ, ਵੈਰਾਈਟੀ ਬਣਾ ਲੋਗੇ। ਰੋਜ਼ ਦੇ ਦੇਖੋ ਕਿੱਦਾਂ ਪੈਸੇ ਕਮਾਉਂਦੇ।
ਬਿਲਕੁਲ ਜੀ ਬਿਲਕੁਲ। ਆ ਲਓ,
ਜਿਹੜੇ ਘਰ ਬੈਠੇ ਫ੍ਰੀ ਬੈਠੇ ਨੇ, ਘਰ ਤੋਂ ਹੀ ਸ਼ੁਰੂ ਕੰਮ ਕਰ ਲਓ। ਇਹ ਦੇਖੋ, ਡਬਲ ਸ਼ੇਡ ਦੁਪੱਟਾ ਦੀਦੀ, ਨਾਲ ਆਈਟਮ ਚੈੱਕ ਕਰੋ।
ਕੀ ਰੇਟ ਰਹੂਗਾ ਵੀਰੇ ਇਹਨਾਂ ਦਾ?
ਇਹ ਰਿਓਨ ਹੈ, ਕੁਆਲਿਟੀ ਦੇਖੋ ਪਹਿਲੇ, ਡਿਜੀਟਲ ਰਿਓਨ ਹੈ, ਕੋਈ ਸੁੰਗੜਨ ਵਾਲਾ ਕਪੜਾ ਨਹੀਂ।
ਹਾਂਜੀ ਬਿਲਕੁਲ, ਕੁਆਲਿਟੀ ਤਾਂ ਬਹੁਤ ਪਿਆਰੀ ਹੈ ਜੀ।
ਨਾਲੇ 3-3 ਮੀਟਰ ਸਲਵਾਰਾਂ, ਡਬਲ ਸ਼ੇਡ ਦੁਪੱਟੇ, 650 ਵਿਕਦਾ ਇਹ, ਆਪਾਂ ਤੁਹਾਨੂੰ ਇਹਦਾ ਰੇਟ ਦੇਣਾ ਸਿਰਫ ਤੇ ਸਿਰਫ 350 ਰੁਪਏ।
ਅੱਛਾ ਜੀ, 350 ਚ।
350 ਰੁਪਏ ਦੇ ਵਿੱਚ ਦਵਾਂਗੇ ਜੀ ਸੂਟ।
ਤੇ ਵੀਰ ਹੋਰਾਂ ਕੋਲੇ ਰੰਗ ਡਿਜ਼ਾਈਨ ਤਾਂ ਵਾਧੂ ਆਇਆ, ਮੰਨ ਲਓ ਵੀ ਹਜ਼ਾਰਾਂ ਦੀ ਗਿਣਤੀ ਸੂਟ ਪਏ ਆ।
ਫਿਰ ਉੱਪਰ ਹੀ ਦਿਖਾ। ਦੇਖੋ ਜੀ, ਚੈੱਕ ਕਰੋ, ਗਲੇ ਤੇ ਪਿਓਰ ਪਰੰਪਰਾ ਕਾਟਨ ਦਾ ਸੂਟ, ਸਾਰੇ ਹੈਂਡ ਵਰਕ ਦੇ ਕੰਮ, ਨਾਲ ਹਾਫ ਪਿਓਰ ਦੇ ਦੁਪੱਟੇ।
ਹਾਂਜੀ, ਰੰਗ ਡਿਜ਼ਾਈਨ ਦੇਖੋ।
ਚੈੱਕ ਕਰੋ ਸੂਟ, ਹਾਫ ਪਿਓਰ ਸੈਮੀ ਦੇ ਦੁਪੱਟੇ, ਬਾਜ਼ਾਰ ਵਿਕਦਾ 450-400 ਰੁਪਏ, 500-500 ਰੁਪਏ। ਆਪਾਂ ਤੁਹਾਨੂੰ ਸਾਰੇ ਹੈਂਡ ਵਰਕ ਵਾਲੇ ਸੂਟ ਦੇ ਦਾ ਰੇਟ ਦੇ ਦੇਣਾ ਸਿਰਫ 250 ਰੁਪਏ ਦਾ, 250 ਰੁਪਏ ਦਾ, 250 ਰੁਪਏ ਦਾ ਸਾਰਾ ਹੈਂਡ ਵਰਕ ਦਾ ਸੂਟ ਕੀਤਾ ਹੈ ਜੀ।
ਫਿਰ ਤੁਸੀਂ ਕੀ ਦਿਓ, ਕਿੰਨੇ ਰੇਟ 'ਚ ਦਿਓਗੇ? 250 ਰੁਪਏ ਦਾ ਸੂਟ ਆ। ਜਾਣੀ ਤੁਸੀਂ ਬਾਜ਼ਾਰ 'ਚੋਂ ਇੱਕ ਸੂਟ 1000 ਰੁਪਏ ਦਾ ਲੈ ਕੇ ਆਉਂਗੇ, ਇੱਥੇ ਤੁਹਾਨੂੰ 1000 ਰੁਪਏ ਦੇ ਚਾਰ ਸੂਟ ਮਿਲ ਜਾਣੇ ਆ।
ਚਾਰ ਸੂਟ ਮਿਲਣਗੇ ਜੀ, ਬਸ ਤੁਸੀਂ ਸਮਝ ਗਏ। ਹੁਣ ਤੁਹਾਨੂੰ ਦਿਖਾਣਾ ਥੋੜੇ ਪ੍ਰੀਮੀਅਮ ਆਰਟੀਕਲ ਵਿਰਾਸਤ ਬ੍ਰਾਂਡ ਦੇ, ਡਿਜ਼ਾਈਨਿੰਗ ਚੈੱਕ ਕਰੋ ਇਹਦੇ ਚ।
ਆਹ ਲਓ ਜੀ, ਵਾਓ, ਬੜੇ ਪਿਆਰੇ ਪਿਆਰੇ ਡਿਜ਼ਾਈਨ ਆ।
ਪਿਓਰ ਕੈਮਰਿਕ ਕਾਟਨ ਦਾ ਸੂਟ ਹੈ ਜੀ, ਨਾਲ ਕੈਮਰਿਕ ਕਾਟਨ ਦੀ ਬੋਟਮ ਲੱਗੀ ਹੈ, ਸਾਰਾ ਹੈਂਡ ਵਰਕ ਦਾ ਕੰਮ ਹੈ।
ਹਾਂਜੀ ਵੀਰੇ,
ਕੁਆਲਿਟੀਆਂ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ। ਸਾਡੇ ਕੋਲ ਡਿਜ਼ਾਈਨਿੰਗ ਤੇ ਕੱਪੜਾ ਵਿਕਦਾ, ਪ੍ਰਿੰਟਿੰਗ ਵਿਕਦੀ ਹੈ ਰੇਟਾਂ ਤੇ ਤੇ ਡਿਜ਼ਾਈਨਿੰਗ ਤੇ, ਦੋਨੋਂ ਹੀ ਅਸੀਂ ਦੇਵਾਂਗੇ ਤੁਹਾਨੂੰ ਹਰ ਬ੍ਰਾਂਡਡ ਕਰ।
ਹਾਂਜੀ ਵੀਰੇ, ਕੀ ਰੇਟ ਰਹੂਗਾ ਵੀਰੇ ਇਹਨਾਂ ਦਾ?
ਇਹ 650, 750 ਇੱਦਾਂ ਵਿਕਦਾ ਹੈ, ਆਪਾਂ ਤੁਹਾਨੂੰ ਇਹਦਾ ਰੇਟ ਦੇਣਾ ਸਿਰਫ 425 ਰੁਪਏ ਦਾ।
425 ਰੁਪਏ ਦਾ ਸੂਟ।
425 ਰੁਪਏ ਦੇ ਵਿੱਚ ਇੱਦਾਂ ਦੀ ਰੇਂਜ ਮਿਲੇਗੀ ਤੁਹਾਨੂੰ।
ਤੇ ਭੈਣੋ ਸੂਟ ਦੀ ਕੁਆਲਿਟੀ ਬੋਲਦੀ ਪਈ ਆ, ਰੰਗ ਡਿਜ਼ਾਈਨ ਵਾਧੂ ਨੇ ਵੀਰ ਹੋਰਾਂ ਕੋਲੇ।
100% ਕੈਮਰਿਕ ਕਾਟਨ ਹੈ, ਕੋਈ ਕੈਮਰਿਕ ਕਾਟਨ ਨਾ ਆਇਆ ਤਾਂ ਸੂਟ ਫ੍ਰੀ ਲਾ ਦੂੰਗਾ ਜੀ ਮੈਂ।
ਅੱਛਾ ਜੀ, ਐਡੀ ਵੱਡੀ ਗਾਰੰਟੀ ਵੀਰੇ।
ਪਿਓਰ ਕੈਮਰਿਕ ਕਾਟਨ ਆਏਗੀ, ਨਾਲ ਹੈਂਡ ਵਰਕ ਦੇ ਕੰਮ ਕੀਤੇ, ਚੈੱਕ ਕਰੋ।
ਆ ਲਓ ਜੀ, ਆ ਵੀ ਬੜਾ ਪਿਆਰਾ ਸੂਟ ਆ।
ਨਾਲ ਆਊਗੀ ਪ੍ਰਿੰਟਡ ਸਲਵਾਰ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੈ, ਸਿਰਫ 425 ਰੁਪਏ ਦੀ ਰੇਂਜ 'ਚ, ਨਾਲ ਮਲ ਕਾਟਨ ਦੇ ਦੁਪੱਟੇ।
ਹਾਂਜੀ,
ਚੈੱਕ, 50 ਡਿਜ਼ਾਈਨ ਹੋ ਗਈ ਇੱਦਾਂ ਦੇ ਬੰਡਲ ਤੁਹਾਨੂੰ ਦਿਖਾ ਦੇਣਾ, 50 ਡਿਜ਼ਾਈਨ 'ਚ ਮੇਰੇ ਕੋਲ।
425 ਰੁਪਏ ਦਾ ਪੂਰਾ ਸੂਟ। ਆ ਲਓ ਜੀ, ਰੰਗ ਡਿਜ਼ਾਈਨ ਤਾਂ ਵਾਧੂ ਨੇ।
ਦੇਖੋ ਜੀ, ਚੈੱਕ ਕਰੋ, ਚ ਬੰਡਲ ਲਿਆ। ਦੇਖੋ ਜੀ, ਡਿਜ਼ਾਈਨ ਕਿੰਨੇ ਇਹਦੇ 'ਚ।
ਮੈਨੂੰ ਐਂ ਲੱਗਦਾ ਜੀ ਤੁਸੀਂ ਇੱਥੇ ਆ ਕੇ ਤੁਸੀਂ ਦੇਖਦੇ ਥੱਕ ਜਾਓਗੇ, ਵੀਰ ਹੋਰਾਂ ਕੋਲੇ ਡਿਜ਼ਾਈਨ ਇੰਨੇ ਜ਼ਿਆਦਾ ਨੇ।
ਲਓ ਜੀ, ਚੈੱਕ ਕਰੋ ਆਰਟੀਕਲ।
ਹਾਂਜੀ ਵੀਰੇ, ਆ ਤਾਂ ਬੜੇ ਪਿਆਰੇ ਰੱਖੇ ਆ ਵੀਰੇ, ਪੂਰਾ ਸੂਟ ਲੱਗਦਾ।
ਪੂਰਾ ਹੈਂਡ ਵਰਕ ਦਾ ਸੂਟ ਹੈ ਜੀ, 750, 850 ਵਿਕਦੇ ਆ ਬਾਜ਼ਾਰ 'ਚ ਕੱਪੜੇ। ਦੇਖੋ, ਚੈੱਕ ਕਰੋ ਆਰਟੀਕਲ ਪਹਿਲੇ।
ਹਾਂਜੀ, ਤੇ ਇੱਥੇ ਕੀ ਰੇਟ 'ਚ ਮਿਲ ਜਾਣਾ?
ਤੁਸੀਂ ਜਿੱਦਾਂ ਮਰਜ਼ੀ ਇਹਨੂੰ 300-300 ਉੱਪਰ ਲਾ ਕੇ ਵੇਚ ਲਓ, ਇੰਨਾ ਮਾਰਜਨ ਮਿਲੇਗਾ ਵਧੀਆ ਤੁਹਾਨੂੰ। ਪੂਰਾ ਦੇਖੋ ਜੀ, ਪਿਓਰ 100% ਕਾਟਨ ਦਾ ਸੂਟ ਹੈ ਜੀ, 100% ਰਿਓਨ ਕਾਟਨ ਦਾ।
ਕਾਟਨ ਦਾ ਵੀਰੇ?
ਪਿਓਰ ਕਾਟਨ ਹੈ ਜੀ, ਕੋਈ ਮਿਕਸ ਨਹੀਂ ਹੋਏਗਾ ਸੂਟ।
ਵਾਓ, ਕੱਪੜਾ ਹੀ ਬੜਾ ਪਿਆਰਾ।
ਨਾਲ ਪਲੇਨ ਬੋਟਮ ਆਏਗੀ ਇਹਦੇ ਨਾਲ, ਦੁਪੱਟੇ ਆਣਗੇ ਪ੍ਰਿੰਟਡ।
ਕੀ ਰੇਟ ਰਹੂ ਵੀਰੇ ਇਹਦਾ?
ਹੈਲੋ, ਰੇਟ ਸੁਣ ਕੇ ਤੁਸੀਂ ਹੋਣਾ ਹੈਰਾਨ। ਸਿਰਫ ਰੇਟ ਦੇ ਦੇਣਾ ਹੈਂਡ ਵਰਕ ਦੇ ਨਾਲ 375 ਰੁਪਏ ਦਾ ਸੂਟ।
ਦੱਸੋ ਜੀ। 375 ਰੁਪਏ ਦਾ ਸੂਟ ਪੂਰਾ।
ਕਲਰ ਚਾਰਟ ਚੈੱਕ ਕਰੋ, ਸਿਰਫ 375 ਰੁਪਏ ਦੇ ਵਿੱਚ ਚਾਰਟ ਚੈੱਕ ਕਰੋ, ਬੜੇ ਹੀ ਸ਼ਾਨਦਾਰ ਕਲਰ ਚਾਰਟ ਹੈ। ਦੇਖੋ ਜੀ,
ਦੋਸਤੋ, ਤੁਹਾਨੂੰ ਉੱਥੇ ਲੈ ਕੇ ਆਏ ਹੋਏ ਜਿੱਥੋਂ ਵੱਡੇ ਵੱਡੇ ਦੁਕਾਨਦਾਰ ਆ ਜਿਹੜੇ ਕੱਪੜਾ ਚੱਕਦੇ ਆ ਵੀਰ ਹੋਰਾਂ ਕੋਲੋਂ ਹੋਲਸੇਲ ਤੇ, ਤੇ ਉਹੀ ਕੱਪੜੇ ਤੁਹਾਨੂੰ ਸੇਮ ਰੇਟ ਦੇ ਵਿੱਚ ਆਪਾਂ ਵੀਰ ਹੋਰਾਂ ਤੋਂ ਦਵਾ ਦੇਣੇ ਆ।
ਦੇਖੋ ਜੀ ਆਰਟੀਕਲ, ਤੁਹਾਨੂੰ ਉਹ ਫਾਇਦਾ ਹੋਏਗਾ, ਪੈਸੇ ਬਚਣਗੇ ਬਚਣਗੇ।
ਆਹ ਲਓ ਜੀ।
ਇਹੋ ਜਿਹੀ ਵੈਰਾਈਟੀਆਂ ਰੇਟਾਂ 'ਚ ਕੱਪੜਾ ਦਊਂਗਾ, ਇਹੋ ਜਿਹੀ ਕੁਆਲਿਟੀਆਂ ਦਊਂਗਾ।
ਹਾਂਜੀ,
ਪਿਓਰ ਡਿਜੀਟਲ ਮਸਲੀਨ ਦਾ ਸੂਟ ਹੈ ਜੀ। ਸਾਰਾ ਗਲਾ ਚੈੱਕ ਕਰੋ, ਨਾਲ ਬਾਜ਼ੂ ਚੈੱਕ ਕਰੋ, ਨਾਲ ਦੁਪੱਟਾ ਚੈੱਕ ਕਰੋ।
ਕੀ ਰੇਂਜ ਰਹੂ ਵੀਰੇ ਇਹਦੀ?
ਦੇਖੋ ਜੀ, ਦੁਪੱਟਾ ਨਾਲ ਪਹਿਲੇ ਚੈੱਕ ਕਰੋ। ਮਲ ਕਾਟਨ ਦਾ ਸੂਟ 750, 800 ਇੱਦਾਂ ਵਿਕਦੇ ਨੇ।
ਬਿਲਕੁਲ ਦੁਪੱਟਾ।
ਨਾਲ ਦੁਪੱਟੇ ਆਣਗੇ ਡਿਜੀਟਲ ਮਸਲੀਨ ਦੇ। ਦੇਖੋ, ਲਓ ਜੀ, ਕਿੰਨਾ ਸ਼ਾਨਦਾਰ ਆਰਟੀਕਲ ਹੈ।
ਹਾਂਜੀ,
ਰੇਟ ਮਿਲਣਾ ਸਿਰਫ ਇਹਦਾ 450 ਰੁਪਏ। ਦੇਖੋ ਜੀ ਕਲਰ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ, ਸਿਰਫ 450 ਦੀ ਰੇਂਜ 'ਚ।
450 ਤੇ ਰੰਗ ਡਿਜ਼ਾਈਨ ਵਾਧੂ।
ਲਓ ਜੀ, ਇਹ ਚੱਕੋ, ਦੇਖੋ ਜੀ, 450 ਦੀ ਰੇਂਜ 'ਚ ਕੈਮਰਿਕ ਕਾਟਨ ਦੇ ਬੋਟਮ ਵਰਕ, ਜਿਹੜੇ 650 ਤੋਂ ਵਿਕਦੇ ਨੇ, ਉਹ ਰੇਟਾਂ 'ਚ ਤੁਸੀਂ ਆਰਾਮ ਨਾਲ ਨੂੰ 650 ਵੇਚ ਸਕਦੇ ਹੋ। ਚੈੱਕ ਕਰੋ ਜੀ ਆਰਟੀਕਲ।
ਤੇ ਤੁਸੀਂ ਕੀ ਰੇਟ 'ਚ ਦੇਣ ਲੱਗੇ ਹੋ ਵੀਰੇ?
ਸਿਰਫ 450 ਚ ਜੀ ਕੈਮਰਿਕ ਕਾਟਨ ਦਾ ਸੂਟ ਲੱਗਿਆ, ਚੈੱਕ ਕਰੋ। ਨਾਲ ਆਊਗੀ ਬੋਟਮ ਤੇ ਵਰਕ, ਨਾਲ ਆਊਗੇ ਮਲ ਕਾਟਨ ਦੇ ਦੁਪੱਟੇ।
ਕਮਾਲ ਕਰੀ ਜਾਂਦੇ ਹੋ ਵੀਰੇ ਰੇਟਾਂ ਵਾਲੀ ਤਾਂ।
ਚੈੱਕ ਕਰੋ, ਮੈਂ ਕਹਿੰਦਾ ਧਮਾਕੇ ਹੋਣਗੇ ਇੱਥੇ ਸੱਚਦਾਨੰਦ ਸਿਲਕ ਸਟੋਰ ਤੇ। ਦੇਖੋ ਜੀ, ਚੈੱਕ ਕਰੋ,
ਲਓ ਵੀ, ਜਿਹੜੀਆਂ ਭੈਣਾਂ ਜਾਂ ਵੀਰ ਘਰੇ ਬੈਠੇ ਦੇਖ ਰਹੇ ਆਗੇ, ਫੋਨ ਚੱਕ ਲਓ ਤੇ ਵੀਰ ਹੋਰਾਂ ਨੂੰ ਕਾਲ ਕਰ ਲਓ, ਹੋ ਸਕਦਾ ਇਹ ਡਿਜ਼ਾਈਨ ਤੁਹਾਨੂੰ ਅਗਲੀ ਵਾਰ ਨਾ ਮਿਲਣਾ।
ਚੈੱਕ ਕਰੋ ਜੀ। ਮਲ ਕਾਟਨ ਦੇ ਦੁਪੱਟੇ ਦੇ ਨਾਲ ਜੀ ਆਰਟੀਕਲ ਚੈੱਕ ਕਰੋ। ਡਿਜੀਟਲ ਮਸਲੀਨ ਦੇ ਉੱਤੇ ਦੇਖੋ, ਆਲ ਓਵਰ ਸੂਟ ਹੈ 5 ਮੀਟਰ, ਜਿਹੜਾ 8-800 ਦਾ ਵਿਕਦਾ, 495 ਰੁਪਏ ਦੀ ਰੇਂਜ ਚ। ਚੈੱਕ ਕਰੋ, ਪਿਓਰ ਮਸਲੀਨ ਕਾਟਨ ਦਾ ਸੂਟ ਹੈ, ਨਾਲ ਪਿਓਰ ਦਾ ਦੁਪੱਟਾ ਲੱਗਿਆ।
495 ਰੁਪਏ ਦੀ ਰੇਂਜ 'ਚ। ਸਾਡੀਆਂ ਦਾਦੀਆਂ ਨੂੰ, ਮਾਵਾਂ ਨੂੰ ਸ਼ਿਕਵਾ ਰਹਿੰਦਾ ਵੀ ਸਾਡੇ ਵਾਲੇ ਸੂਟ ਨਹੀਂ ਦਿਖਾਉਂਦੇ।
ਜਿੱਦਾਂ
ਆ ਲਓ, ਬਿਲਕੁਲ ਲਾਈਟ ਕਲਰ 'ਚ।
ਦੇਖੋ ਜੀ ਪੀਸ, ਹਰ ਤਰ੍ਹਾਂ ਦੇ ਆਰਟੀਕਲ ਇੱਥੇ ਮਿਲਨੇ ਸੱਚਦਾਨੰਦ ਸਿਲਕ ਸਟੋਰ ਤੇ ਜੀ। ਇਹ ਦੇਖੋ, ਚੈੱਕ ਕਰੋ ਆਰਟੀਕਲ, ਬੋਟਮ ਵਰਕ ਦੇ ਸੂਟ 450 ਰੁਪਏ ਦੀ ਰੇਂਜ ਡਿਜੀਟਲ ਮਸਲੀਨ ਦੇ ਉੱਤੇ, ਸਿਰਫ 450 ਦੀ ਰੇਂਜ 'ਚ ਦੇਵਾਂਗੇ ਤੁਹਾਨੂੰ।
ਵਾਓ, ਕਲਰ ਹੀ ਵਾਧੂ ਵਧੀਆ।
750 ਵਾਲੇ ਆਰਟੀਕਲ ਨੇ, 650-600 ਰੁਪਏ 'ਚ ਵਿਕਦੇ ਨੇ, ਸਿਰਫ 650, 400 ਰੁਪਏ ਓਨਲੀ। ਫਰੰਟ ਦੇਖੋ ਇਹਦਾ ਕਿੰਨਾ ਸੋਹਣਾ ਹੈ।
450 'ਚ।
ਨਾਲ ਆਊਗੀ ਬੋਟਮ ਤੇ ਵਰਕ, ਨਾਲ ਆਊਗੇ ਪਿਓਰ ਦੇ ਦੁਪੱਟੇ ਟੂ ਸਾਈਡ ਪੱਟੀ ਦੇ ਨਾਲ, ਸਿਰਫ 450। 2.5-2.5 ਮੀਟਰ ਨਾਲ ਸਲਵਾਰਾਂ ਆਉਣਗੀਆਂ, 3-3 ਮੀਟਰ, 2.5-2.5 ਮੀਟਰ ਦੁਪੱਟੇ। ਚੈੱਕ ਕਰੋ ਜੀ, ਡਿਜੀਟਲ ਮਸਲੀਨ ਦਾ ਸੂਟ ਚੈੱਕ ਕਰੋ ਹੁਣ।
ਵਾਓ,
ਸੁਪਰ ਟੈਕਸ ਬ੍ਰਾਂਡ ਦਾ ਚੈੱਕ ਕਰੋ, ਸੁਪਰ ਟੈਕਸ ਬ੍ਰਾਂਡ ਦੀ ਇਹ ਫਰੰਟ ਆਏਗੀ ਜੀ, ਨਾਲ ਪੌਂਚੇ ਦੇ ਪ੍ਰਿੰਟ ਆਊਗਾ 3 ਮੀਟਰ ਦੇ ਨਾਲ, ਡਿਜੀਟਲ ਮਸਲੀਨ ਦੇ ਦੁਪੱਟੇ।
ਜਾਣੀ ਕੰਪਨੀ ਦੀਆਂ ਸਟੈਂਪਾਂ ਲੱਗੀਆਂ ਹੋਈਆਂ ਨੇ ਕੱਪੜਿਆਂ ਦੇ। ਹਾਂਜੀ ਵੀਰੇ,
8-800, 9-900 ਦੇ ਸੂਟ ਵਿਕਦੇ ਨੇ ਜੀ ਇਹ ਵਾਲੇ ਸੂਟ ਬਾਜ਼ਾਰ 'ਚ, ਸਿਰਫ 550 ਰੁਪਏ 'ਚ ਚੱਕੋ ਜੀ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ।
ਤੇ ਤੁਹਾਡੀ ਕੀ ਰੇਂਜ ਆ? 550 ਚ।
ਚੈੱਕ ਕਰੋ,
ਜਾਣੀ ਐ ਵੀ ਤੁਸੀਂ ਕੱਪੜਾ ਪਾ ਪਾ ਕੇ ਥੱਕ ਜਾਓਗੇ, ਕੱਪੜਾ ਖਰਾਬ ਹੋਣ ਵਾਲਾ ਨਹੀਂ।
ਕੱਪੜਾ ਨਹੀਂ ਖਰਾਬ ਹੋਣਾ ਜੀ, ਗਾਰੰਟੀ ਦੇ ਕੇ ਮਿਲੇਗਾ। ਕੱਪੜੇ, ਕੁਆਲਿਟੀਆਂ, ਰੇਟ ਸਭ ਕੁਝ। ਕੈਮਰਿਕ ਕਾਟਨ ਦੇ ਸੂਟ ਨਾਲ ਆਊਗੇ ਫਰੰਟ ਬੈਕ ਬਾਜੂ ਵਿਦ ਡਬਲ ਸ਼ੇਡ ਦੁਪੱਟੇ। ਚੈੱਕ ਕਰੋ ਜੀ ਆਰਟੀਕਲ, ਸਿਰਫ 450 ਦੀ ਰੇਂਜ 'ਚ ਤੇ ਆਲ ਓਵਰ ਸੂਟ ਹੈ ਜੀ ਬੁਟੀਕ, ਨਾਲ ਆਊਗੇ ਪਿਓਰ ਦੇ ਦੁਪੱਟੇ। ਚੈੱਕ ਕਰੋ ਸੂਟ, 5 ਮੀਟਰ ਸੂਟ ਪੂਰਾ, ਨਾਲ ਫੁੱਲ ਪਿਓਰ ਦਾ ਦੁਪੱਟਾ ਜੀ ਨਾਲ।
ਹਾਂਜੀ ਵੀਰੇ। ਕੀ ਰੇਟ ਰਹੂ ਵੀਰੇ?
ਸਿਰਫ ਰੇਟ ਰਹੂਗਾ ਇਹਦਾ 550 ਰੁਪਏ। ਪਿਓਰ ਦਾ ਦੁਪੱਟਾ ਲੱਗਿਆ ਫੁੱਲ ਪਿਓਰ ਦਾ।
550 ਦੇ ਵਿੱਚ।
ਆਰਟੀਕਲ ਦੇਖੋ, ਕੈਮਰਿਕ ਪਿਓਰ ਓਰੀਜਨਲ ਜਾਮ ਕੈਮਰਿਕ ਫੁੱਲ ਪਿਓਰ ਦੇ ਦੁਪੱਟੇ 8-800 9-900 ਦੇ ਵਿਕਦੇ ਨੇ, ਸੁਪਰ ਟੈਕਸ ਦੇ ਨਾਲੇ ਸਟਿੱਕਰ ਲੱਗੇ।
ਹਾਂਜੀ ਵੀਰੇ, ਬਿਲਕੁਲ ਜੀ ਬਿਲਕੁਲ। ਤੇ
ਦੇਖੋ, ਪਿਓਰ ਜਾਮ ਕੈਮਰਿਕ ਦਾ ਸੂਟ ਹੈ ਜੀ, ਕੱਪੜਾ ਚੈੱਕ ਕਰੋ।
ਪੂਰਾ ਸੂਟ ਆ ਵੀਰੇ ਇਹ?
ਪੂਰਾ ਸੂਟ, ਪੂਰਾ ਆਲ ਓਵਰ ਸੂਟ, ਨਾਲ ਫੁੱਲ ਪਿਓਰ ਦੇ ਦੁਪੱਟੇ। ਗਰਮੀਆਂ ਦੇ ਤੋਹਫੇ ਨੇ ਤੋਹਫੇ।
ਕੀ ਰੇਂਜ ਰਹੂ ਵੀਰੇ ਇਹਦੀ?
ਕੋਈ 800 ਨਹੀਂ, ਕੋਈ 900 ਨਹੀਂ, ਜਾਮ ਕੈਮਰਿਕ ਮਿਲੇਗੀ ਪਿਓਰ ਦੁਪੱਟੇ ਨਾਲ 500 ਤੇ 95 ਰੁਪਏ ਦੇ ਵਿੱਚ, 2.5 ਮੀਟਰ ਦੇ ਦੁਪੱਟੇ ਦੇ ਨਾਲ।
595 ਦੇ ਵਿੱਚ ਸੂਟ।
ਦੇਖੋ ਜੀ, ਚੈੱਕ ਕਰੋ ਆਰਟੀਕਲ। ਇੱਦਾਂ ਦੇ ਆਰਟੀਕਲ ਤੁਹਾਨੂੰ ਮਿਲਣਗੇ, ਜਿੰਨੇ ਮਰਜ਼ੀ ਪੈਸੇ ਕਮਾ ਲਓ। ਡਿਜ਼ਾਈਨ ਦੇਖੋ ਕਿੰਨੇ ਮਿਲ ਜਾਣੇ ਇਹਦੇ 'ਚ ਤੁਹਾਨੂੰ।
ਆਹ ਚੱਕੋ ਜੀ।
ਇਸ ਤੋਂ ਇਲਾਵਾ ਇਹ ਦੇਖੋ ਜੀ, ਚੱਕੋ ਬੁਟੀਕ ਵਾਲੇ ਸੂਟ, ਕਿੰਨੇ ਤੋਹਫੇ ਆ, ਦੇਖੋ ਚੈੱਕ ਕਰੋ।
ਲਓ ਜੀ, ਕਮਾਲ ਕਰੀ ਜਾਂਦੇ ਆ ਵੀਰ ਹੋਰੀ।
ਡਿਜੀਟਲ ਮਸਲੀਨ ਦੇ ਸੂਟ, ਬ੍ਰਸ਼ ਪੇਂਟ ਵਾਲੇ ਸੂਟ, ਆਰਟੀਕਲ ਦੇਖੋ।
ਇਹ ਤਾਂ ਫਿਰ ਮਹਿੰਗੇ ਹੋਣਗੇ ਜਿਹੜੇ ਪੇਂਟ ਵਾਲੇ ਚੱਕ ਲਏ ਵੀਰੇ।
ਭਾਜੀ ਇਹ ਵਿਕਦੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਦੇ ਸੂਟ ਨੇ, ਤੁਹਾਨੂੰ ਬਹੁਤ ਫਾਇਦੇ ਨਾਲ ਮਿਲਣੇ।
ਕੀ ਰੇਟ ਵੀਰੇ?
ਕੋਈ 1000 ਨਹੀਂ, ਕੋਈ 1200 ਨਹੀਂ, ਪਿਓਰ ਮਸਲੀਨ ਸੂਟ ਅੱਧੇ ਰੇਟਾਂ 'ਚ ਕੱਪੜਾ, ਪੂਰੇ ਆਰੀ ਵਰਕ ਦੇ ਕੰਮ, ਨਾਲ ਬਾਜੂ, ਨਾਲ ਮਸਲੀਨ ਦੇ ਦੁਪੱਟੇ ਆਣਗੇ ਜੀ ਇਹਦੇ ਨਾਲ।
ਹਾਂਜੀ ਹਾਂਜੀ
ਚੈੱਕ ਕਰੋ, 650 ਦੀ ਰੇਂਜ 'ਚ ਮਿਲੇਗਾ ਜੀ ਇਹ ਸੂਟ।
ਬਿਲਕੁਲ। 650 ਦਾ ਕੱਲਾ ਸੂਟ ਨਹੀਂ ਆਉਂਦਾ ਵੀਰੇ, ਤੁਸੀਂ ਨਾਲ ਪੇਂਟ ਦੇਈ ਜਾਂਦੇ ਹੋ।
ਦਵਾਂਗੇ ਜੀ, ਫਿਰ ਫਾਇਦਾ ਕਿਹਨੂੰ ਕਰਾਉਂਦੇ? ਹੋਲਸੇਲਰ ਅਸਲੀ ਇਹਨੂੰ ਕਹਿੰਦੇ ਆ।
ਆਹ ਲਓ ਜੀ,
ਹੋਲਸੇਲਰ ਕਿਹਨੂੰ ਕਹਿੰਦੇ ਆ ਫਿਰ?
ਆਹ ਲਓ, ਇਸ ਤੋਂ ਵੀ ਪਿਆਰੇ ਸੂਟ ਆ ਗਏ।
ਗੋਟਾ ਪੱਟੀ ਦੇ ਕੰਮ ਦੇਖੋ, ਆਰਟੀਕਲ ਇੱਕ ਤੋਂ ਇੱਕ ਵਧੀਆ।
ਹਾਂਜੀ ਵੀਰੇ।
ਚੈੱਕ ਕਰੋ ਆਰਟੀਕਲ, ਪਿਓਰ ਓਰੀਜਨਲ ਰਿਓਨ ਦਾ ਸੂਟ ਹੈ ਡਿਜੀਟਲ। ਲਓ ਜੀ ਚੈੱਕ ਕਰੋ, ਨਾਲ ਆਊਗੀ ਪਿਓਰ ਬੋਟਮ,
ਕੀ ਰੇਂਜ ਰਹੂ ਵੀਰੇ? ਇਹਦਾ ਸੂਟ ਹੀ ਬਾਹਲਾ ਪਿਆਰਾ ਬਣਾਤਾ ਤੁਸੀਂ।
ਦੁਪੱਟਾ ਚੈੱਕ ਕਰੋ ਨਾਲ ਇਹਦਾ।
ਹਾਂਜੀ ਬਿਲਕੁਲ।
ਲਓ ਜੀ, 2.5 ਮੀਟਰ ਦੇ ਨਾਲ ਗੋਟਾ ਪੱਟੀ ਦੇ ਦੁਪੱਟੇ 8-800 9-900 1000 1000 ਦੇ ਬਾਜ਼ਾਰਾਂ 'ਚ ਵਿਕਦੇ ਨੇ। ਇਹਦਾ ਰੇਟ ਮਿਲਣਾ ਸਿਰਫ ਤੁਹਾਨੂੰ 500 ਤੇ 25 ਰੁਪਏ ਦਾ।
525 ਰੁਪਏ ਦਾ ਸੂਟ।
ਲਓ ਜੀ, ਵਿਦ GST, ਕੋਈ ਐਕਸਟਰਾ ਜੀ।
ਆਹ ਲਓ ਜੀ,
ਗੋਟਾ ਪੱਟੀ ਦਾ ਸੂਟ ਚੈੱਕ ਕਰ ਲਓ ਮਸਲੀਨ ਦੇ ਉੱਤੇ।
ਆਹ ਲਓ ਜੀ, ਇਹਦਾ ਹੋਊ 2000 2500 ਦਾ।
2025 ਆਪਾਂ ਤੁਹਾਨੂੰ ਦੇਣਾ 695 ਰੁਪਏ ਦੇ ਵਿੱਚ।
695 ਦਾ ਵੀਰੇ।
ਸੱਚੀਦਾਨੰਦ ਤੁਸੀਂ ਅੱਗੇ ਆਓ, ਤੁਹਾਨੂੰ ਫਸਟ ਫਲੋਰ ਤੇ ਵੀ ਲੈ ਕੇ ਜਾਂਦੇ ਹਾਂ। ਆਰਟੀਕਲ ਚੈੱਕ ਕਰੋ, ਸਾਰੀ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ। ਕਾਟਨ ਦੇ ਦੁਪੱਟਿਆਂ ਵਾਲੇ ਸੂਟ, ਸਾਰਾ ਤਰ੍ਹਾਂ ਦਾ ਇੱਥੇ ਆਰਟੀਕਲ ਆ ਚੁੱਕਿਆ, ਤੁਹਾਨੂੰ ਸਾਰੀ ਸੱਚੀਦਾਨੰਦ ਤੇ ਮਿਲੇਗਾ ਜੀ ਆਰਟੀਕਲ। ਚੈੱਕ ਕਰੋ, ਇਹ ਦੇਖੋ ਪਿਓਰ ਕਾਟਨਾਂ ਦੇ ਸੂਟ 850 ਵਿਕਦਾ ਹੈ, ਸਿਰਫ 450 ਦੀ ਰੇਂਜ 'ਚ ਕੈਮਰਿਕ ਦਾ ਸੂਟ। ਚੈੱਕ ਕਰੋ, ਨਾਲ ਕਾਟਨ ਦੇ ਦੁਪੱਟੇ ਆਣਗੇ ਇਹਦੇ ਨਾਲ। ਫੈਂਸੀ ਸੂਟ ਦੇਖੋ, ਹਰ ਤਰ੍ਹਾਂ ਦੇ ਮਿਲਣੇ ਤੁਹਾਨੂੰ ਇੱਥੇ। ਹਾਂ ਦੇਖੋ, ਵੀ ਸ਼ੇਪ ਦੇ ਗਲੇ ਦੇ ਸੂਟ ਬਾਜ਼ਾਰ ਵਿਕਦਾ 15-1500 2-2000 ਰੁਪਏ ਦੇ, ਤੁਹਾਨੂੰ ਅੱਧੇ ਰੇਟਾਂ 'ਚ ਦੇ ਦਾਂਗੇ ਇੱਦਾਂ ਦੇ ਕੱਪੜੇ ਪਿਓਰ ਡਾਈਬਲ ਕਾਟਨ ਦੇ ਉੱਤੇ। ਭਾਈ ਇਹ ਬਾਜ਼ਾਰ 'ਚ 15-1500 ਵਿਕਦੇ ਨੇ, ਤੁਹਾਨੂੰ ਇੱਦਾਂ ਦੇ ਸੂਟ 900 950 ਦੀ ਰੇਂਜ 'ਚ ਦੇ ਦਾਂਗਾ। ਇਹ ਦੇਖੋ ਬੁਟੀਕ ਵਾਲੇ ਚਾਕਲੇਟ ਦੇ ਉੱਤੇ ਸੂਟ, ਬੋਟਮ ਤੇ ਵਰਕ।
ਨਾਲ ਦੁਪੱਟੇ ਆਣਗੇ ਡਿਜ਼ਾਈਨਰ। 15 15, 16 1600 ਦੇ ਸੂਟ ਵਿਕਦੇ ਨੇ। ਹਲੇ ਦੇਖੋ ਜੀ, ਤੁਹਾਨੂੰ 900, 950 ਦੀ ਰੇਂਜ 'ਚ ਅੱਧੇ ਸੂਟ ਮਿਲਣਗੇ ਜੀ। ਦੇਖੋ, ਚੈੱਕ ਕਰੋ, ਚਾਕਲੇਟ ਦੇ ਉੱਤੇ ਪਿਓਰ ਬੁਟੀਕ ਵਾਲੇ ਸੂਟ। ਤੁਸੀਂ ਦਾਜਵਰੀ ਵਾਸਤੇ ਹੀ ਲੈਣਾ ਨਾ, ਕੰਮ ਮਾਲ ਲੈਣਾ, ਉਹ ਵੀ ਤੁਹਾਨੂੰ ਅੱਧੇ ਰੇਟ 'ਚ ਕੱਪੜਾ, ਹੋਲਸੇਲ ਦੇ ਰੇਟ 'ਚ ਕੱਪੜਾ ਦੇਵਾਂਗਾ ਮੈਂ। ਫਾਇਦਾ ਕਰਾਉਣਾ ਭੈਣਾਂ ਭਰਾਵਾਂ ਦਾ, ਦਿਲੋਂ ਕਰਾਉਣਾ। ਪੈਂਟਾਂ ਸ਼ਰਟਾਂ ਲੈਣੀਆਂ, ਪੈਂਟਾਂ ਸ਼ਰਟਾਂ ਵੀ 100, 100, 125 ਤੋਂ ਸਟਾਰਟ ਹੋ ਕੇ ਸਾਰੇ ਘਰਾਂ ਦੀ ਮਿਲਣਗੀਆਂ। ਕੁੜਤਾ ਪਜਾਮਾ ਮਿਲ ਜਾਏਗਾ 125 ਰੁਪਏ ਤੋਂ ਸਟਾਰਟ ਹੋ ਕੇ। ਇਸ ਤੋਂ ਇਲਾਵਾ ਦੇਖੋ ਆਈਟਮਾਂ, ਸਿੰਗਲ ਸਿੰਗਲ ਦੀ ਦਾਜਵਰੀ ਦੀ ਵੈਰਾਈਟੀ ਬਣਾਉਣੀ ਹੈ, ਇਹ ਵੀ ਤੁਹਾਨੂੰ ਦੇਖੋ ਇੱਕ ਇੱਕ ਦਾਜਵਰੀ ਦੀ ਸੈਲੀਬ੍ਰਿਟੀ ਪੀਸ ਸਾਰੇ ਮਿਲ ਜਾਣਗੇ। ਕੈਟਲੌਗ ਵਾਲੇ ਸੂਟ, ਇੱਕੋ ਹੀ ਛੱਤ ਤੇ ਤੁਹਾਨੂੰ ਸਾਰੀਆਂ ਆਰਟੀਕਲ ਮਿਲ ਜਾਣੇ ਸੱਚਿਦਾਨੰਦ ਸਿਲਕ ਸਟੋਰ ਤੇ।